D I G Harcharan Singh Bhullar ਜਿਹੜੇ ਕਾਫੀ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ, ਭ੍ਰਿਸ਼ਟਾਚਾਰ ਦਾ ਮਸਲਾ ਹੈ, ਉਹਨਾਂ ਦੇ ਵਕੀਲ ਨੇ CBI ਤੋਂ ਜਾਂਚ ਅਧਿਕਾਰੀਆਂ ਦੇ ਕਾਲ ਵੇਰਵੇ ਦੀ ਮੰਗ ਕੀਤੀ ਸੀ। ਇਸ ਮਸਲੇ ਉੱਤੇ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਪੂਰਾ ਮਸਲਾ ਕੀ ਹੈ?
ਅ, ਬਿਲਕੁਲ, ਅ, ਸਭ ਤੋਂ ਵੱਡੀ ਗੱਲ ਹੈ ਕਿ ਸੋਲਾਂ ਅ, ਅ, ਤਰੀਕ ਤੋਂ ਹੀ ਹਰਚੰਦ ਸਿੰਘ ਭੁੱਲਰ ਨੂੰ CBI ਵੱਲੋਂ ਰਿਸ਼ਵਤ ਦੇ ਮਸਲੇ ਵਿੱਚ ਗ੍ਰਿਫਤਾਰ ਕੀਤਾ ਸੀ ਤੇ ਹੁਣ ਹਰਚੰਦ ਸਿੰਘ ਭੁੱਲਰ ਨੇ ਆਪਣੇ ਵਕੀਲ ਦੇ ਜ਼ਰੀਏ CBI ਦੇ ਉਹਨਾਂ ਜਾਂਚ ਅਧਿਕਾਰੀਆਂ ਦੇ ਕਾਲ ਵੇਰਵੇ ਮੰਗੇ ਨੇ ਜਿਹੜੇ ਇਸ ਮਸਲੇ ਦੀ ਪੜਤਾਲ ਕਰ ਰਹੇ ਨੇ। ਅਸਲ ਵਿੱਚ ਕਿਉਂਕਿ CBI ਨੇ ਅੱਠ ਲੱਖ ਰੁਪਏ ਦੇ ਰਿਸ਼ਵਤ ਦੇ ਮਾਮਲੇ ਵਿੱਚ DIG ਹਰਚੰਦ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਹੋਇਆ, ਰਿਮਾਂਡ ਵੀ ਹਾਸਲ ਹੋ ਚੁੱਕਾ, ਮਾਮਲਾ ਹਾਈ ਕੋਰਟ ਵਿੱਚ ਪੁੱਜਿਆ ਹੋਇਆ, ਲੇਕਿਨ ਇੱਕ ਦਾਇਰ ਪਟੀਸ਼ਨ ਜਿਹੜੀ ਹਰਚੰਦ ਸਿੰਘ ਭੁੱਲਰ ਵੱਲੋਂ ਕੀਤੀ ਗਈ ਆਪਣੇ ਵਕੀਲ ਦੇ ਜ਼ਰੀਏ ਦੇ ਵਿੱਚ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਹੈਗੀ ਹੈ ਕਿ ਜਿਹੜੇ ਹਰਚੰਦ ਸਿੰਘ ਭੁੱਲਰ ਦੇ ਮਸਲੇ ਦੀ ਜਾਂਚ ਕਰ ਰਹੇ ਨੇ CBI ਦੇ ਇੰਸਪੈਕਟਰ ਸੋਲਨ ਮਿਸ਼ਰਾ ਅਤੇ ਡੀਐਸਪੀ ਕੁਲਦੀਪ ਸਿੰਘ, ਕੁਲਦੀਪ ਸਿੰਘ ਦੇ ਮੋਬਾਈਲ ਟਾਵਰ ਸਥਾਨਾਂ ਅਤੇ ਕਾਲ ਵੇਰਵੇ ਜਿਹੜੇ ਨੇ ਉਹਨਾਂ ਰਿਕਾਰਡਾਂ ਨੂੰ ਸੁਰੱਖਿਅਤ ਰੱਖਣ ਦੀ ਮੰਗ ਕੀਤੀ ਗਈ ਆ। ਇਸ ਮਸਲੇ ਦੇ ਵਿੱਚ ਉਹਨਾਂ ਨੇ CBI ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਹਰਚੰਦ ਸਿੰਘ ਭੁੱਲਰ ਉਹਨਾਂ ਨੇ ਇੱਕ ਅਰਜ਼ੀ ਵੀ ਦਾਖਲ ਕੀਤੀ ਹੈ ਕਿ ਸਾਨੂੰ ਜਿਹੜੇ ਜਾਂਚ ਅਧਿਕਾਰੀ ਨੇ ਉਹਨਾਂ ਦੇ ਜਿਹੜੇ ਕਾਲ ਵੇਰਵੇ ਮੰਗੇ ਜਾਣ ਤੇ ਸੇਫ ਰੱਖੇ ਜਾਣ। ਹੁਣ ਇਸ ਮਸਲੇ ਦੇ ਵਿੱਚ CBI ਨੇ ਹਰਚੰਦ ਸਿੰਘ ਭੁੱਲਰ ਦੀ ਇਸ ਮੰਗ ਦਾ ਸਖਤ ਵਿਰੋਧ ਕੀਤਾ। ਸਖਤ ਵਿਰੋਧ ਕਰਦਿਆਂ CBI ਨੇ ਕਿਹਾ ਕਿ ਅਧਿਕਾਰੀਆਂ ਦੇ ਕਾਲ ਵੇਰਵੇ ਅਤੇ ਮੋਬਾਈਲ ਟਾਵਰ ਸਥਾਨ ਰਿਕਾਰਡਾਂ ਤੋਂ ਅਜਿਹੀ ਬੇਨਤੀ ਜਿਹੜੀ ਮੰਗੀ ਗਈ ਉਹ ਸਰਾਸਰ ਗਲਤ ਹੈ। ਇਹਨਾਂ ਰਿਕਾਰਡਾਂ ਨੂੰ ਜਨਤਕ ਕਰਨ ਨਾਲ ਜਾਂਚ ਅਧਿਕਾਰੀਆਂ ਦੇ ਨਿੱਜ ਨਿੱਜਤਾ ਦੇ ਅਧਿਕਾਰ ਦੀ ਉਲੰਘਣਾ ਹੋਵੇਗੀ। ਤੇ CBI ਦੇ ਸਰਕਾਰੀ ਵਕੀਲ ਨੇ ਕਿਹਾ ਕਿ ਉਹਨਾਂ ਦੀ ਟੀਮ ਦੀ ਗੁਪਤਤਾ ਅਤੇ ਸੁਰੱਖਿਆ ਜਾਂਚ ਏਜੰਸੀਆਂ ਲਈ ਸਭ ਤੋਂ ਮਹੱਤਵਪੂਰਨ ਇਹੋ ਹੀ ਪਹਿਲੂ ਹੁੰਦਾ ਕਿ ਕਿਸੇ ਦੀ ਜਾਂਚ ਜਿਹੜੇ ਕਾਲ ਵੇਰਵੇ ਨਹੀਂ ਦਿੱਤੇ ਜਾ ਸਕਦੇ। ਉਹਨਾਂ ਕਿਹਾ ਕਿ ਹਰਚੰਦ ਸਿੰਘ ਭੁੱਲਰ ਦੇ ਵਕੀਲ ਕੋਲ ਇਹਨਾਂ ਰਿਕਾਰਡਾਂ ਦੀ ਮੰਗ ਕਰਨ ਦਾ ਕੋਈ ਕਾਰਨ ਹੀ ਕਾਰਨ ਨਹੀਂ ਹੈ। ਉਹਨਾਂ ਇਹ ਵੀ ਕਿਹਾ ਕਿ ਇਹਨਾਂ ਰਿਕਾਰਡਾਂ ਦਾ ਰਿਸ਼ਵਤਖੋਰੀ ਦੇ ਮਾਮਲੇ ਦੇ ਨਾਲ ਵੀ ਕੋਈ ਸਬੰਧ ਨਹੀਂ ਹੈ। ਇਸ ਲਈ ਉਹਨਾਂ ਨੇ ਅਦਾਲਤ ਨੂੰ ਪਟੀਸ਼ਨ CBI ਨੇ ਖਾਰਜ ਕਰਨ ਦੀ ਵੀ ਮੰਗ ਬੇਨਤੀ ਕੀਤੀ ਹੈ। ਪਟੀਸ਼ਨ ਤੇ ਹੁਣ ਅਠਾਰਾਂ ਦਸੰਬਰ ਨੂੰ ਸੁਣਵਾਈ ਹੋਵੇਗੀ। CBI ਨੇ ਦਿੱਲੀ ਹਾਈ ਕੋਰਟ ਦੇ ਤਿੰਨ ਸਾਲ ਪੁਰਾਣੇ ਫੈਸਲੇ ਕ੍ਰਿਸ਼ਨ ਪਾਵੜੀਆ ਬਨਾਮ ਸੂਬਾ ਸਰਕਾਰ ਐਨਸੀਟੀ ਆਫ ਦਿੱਲੀ ਦਾ ਹਵਾਲਾ ਦਿੱਤਾ। ਇਸ ਵਿੱਚ ਅਦਾਲਤ ਨੇ ਇੱਕ ਸਮਾਨ ਪਟੀਸ਼ਨ ਤੇ ਟਿੱਪਣੀ ਕੀਤੀ ਸੀ ਕਿ ਜਾਂਚ ਏਜੰਸੀ ਦੇ ਅਧਿਕਾਰੀ ਰਾਸ਼ਟਰੀ ਸੁਰੱਖਿਆ, ਅੱਤਵਾਦ, ਸੰਗਠਿਤ ਅਪਰਾਧ ਅਤੇ ਭ੍ਰਿਸ਼ਟਾਚਾਰ ਵਰਗੇ ਸੰਵੇਦਨਸ਼ੀਲ ਮਾਮਲਿਆਂ ਦੀ ਜਾਂਚ ਕਰਦੇ ਹਨ, ਜਿਸ ਲਈ ਉਹਨਾਂ ਨੂੰ ਗੁਪਤ ਸਰੋਤਾਂ ਤੇ ਮੁਖਬਰਾਂ ਨਾਲ ਵੀ ਲਗਾਤਾਰ ਸੰਪਰਕ ਵਿੱਚ ਰਹਿਣ ਦੀ ਲੋੜ ਹੁੰਦੀ ਹੈ। ਤੇ ਜਾਂਚ ਅਧਿਕਾਰੀਆਂ ਦੇ ਕਾਲ ਵੇਰਵਿਆਂ ਨੂੰ ਜਨਤਕ ਕਰਨ ਨਾਲ ਨਾ ਸਿਰਫ ਉਹਨਾਂ ਦੀ ਨਿੱਜਤਾ ਲਈ ਖਤਰਾ ਪੈਦਾ ਹੋਵੇਗਾ, ਬਲਕਿ ਜਿਹੜੀ ਜਾਂਚ ਆ ਉਹ ਵੀ ਪ੍ਰਭਾਵਿਤ ਹੋ ਸਕਦੀ।
ਜੀ
ਇਸ ਕਰਕੇ CBI ਨੇ ਇੱਕ ਪਟੀਸ਼ਨ ਦਾ ਜਾਂ ਇੱਕ ਫੈਸਲੇ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਜਾਂਚ ਅਧਿਕਾਰੀਆਂ ਦੇ ਕਾਲ ਵੇਰਵੇ ਅਤੇ ਉਹਨਾਂ ਦੇ ਜਿਹੜੇ ਮੋਬਾਈਲ ਟਾਵਰ ਲੋਕੇਸ਼ਨ ਉਹ ਜਿਹੜੀ ਉਹਨਾਂ ਨੂੰ ਜਾਣਕਾਰੀ ਆ ਉਹ ਸਾਂਝੀ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਉਹ ਸੀਬੀਆਈ ਨੇ ਕਿਹਾ ਕਿ ਇਹ ਸਾਡੇ ਜਾਂਚ ਅਧਿਕਾਰੀਆਂ ਦੀ ਪ੍ਰਾਈਵੇਸੀ ਆ ਤੇ ਪ੍ਰਾਈਵੇਸੀ ਜਨਤਕ ਕਰਨਾ ਇਹ ਕੇਸ ਤੇ ਵੀ ਅਸਰ ਪਏਗਾ ਔਰ ਨਾਲ ਦੀ ਨਾਲ ਜਿਹੜੇ ਵੀ ਉਹਨਾਂ ਦੇ ਜਿਹੜੇ ਮੁਖਬਰ ਹੁੰਦੇ ਨੇ ਜਾਂ ਉਹਨਾਂ ਦੀ ਨਿੱਜਤਾ ਉਹ ਵੀ ਜਿਹੜੀ ਆ ਖਤਰੇ 'ਚ ਪਏਗੀ, ਇਸ ਕਰਕੇ ਇਹ ਜਿਹੜੀ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਲੇਕਿਨ ਹਰਚੰਦ ਸਿੰਘ ਭੁੱਲਰ ਹੋਣਾ ਨੇ ਸੀਬੀਆਈ ਤੋਂ ਜਿਹੜੇ ਇਸ ਕੇਸ ਦੇ ਵਿੱਚ ਦੋ ਜਾਂਚ ਅਧਿਕਾਰੀ ਨੇ, ਇੱਕ ਇੰਸਪੈਕਟਰ ਰੈਂਕ ਦੇ ਅਧਿਕਾਰੀ ਨੇ, ਦੂਜੇ ਡੀਐਸਪੀ ਰੈਂਕ ਦੇ ਅਧਿਕਾਰੀ ਨੇ, ਉਹਨਾਂ ਦੇ ਕਾਲ ਵੇਰਵੇ ਮੰਗੇ ਸੀ।
ਪਰ ਇਹਦੇ ਵਿੱਚ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਕਾਲ ਵੇਰਵੇ ਮੰਗਣ ਦੀ ਲੋੜ ਕੀ ਪੈ ਗਈ ਹਰਚਰਨ ਸਿੰਘ ਭੁੱਲਰ ਦੇ ਵਕੀਲ ਨੂੰ?
ਉਹ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦ ਸੀਬੀਆਈ ਕਹਿ ਰਹੀ ਹੈ ਕਿ ਇਹ ਜਿਹੜੀ ਅਸੀਂ ਜਿਹੜੀ ਗ੍ਰਿਫਤਾਰ ਕੀਤਾ ਉਹਦੇ ਨਾਲ ਭ੍ਰਿਸ਼ਟਾਚਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਲੇਕਿਨ ਸਵਾਲ ਹੈ ਕਿ ਹੁਣ ਹਰਚੰਦ ਸਿੰਘ ਭੁੱਲਰ ਹੋਣੀ ਜਾਂ ਉਹਨਾਂ ਦੇ ਵਕੀਲ ਇਹ ਸੋਚ ਰਹੇ ਨੇ ਕਿ ਉਹਨਾਂ ਅਧਿਕਾਰੀਆਂ ਦੇ ਜਿਹੜੇ ਮੋਬਾਈਲ ਟਾਵਰ ਜਿਹੜੇ ਨੇ ਉਹ ਜਾਂ ਕਾਲ ਲੋਕੇਸ਼ਨ ਜਿਹੜੀ ਵੇਰਵੇ ਉਹ ਚੈੱਕ ਕੀਤੇ ਜਾਣ, ਕਿਉਂਕਿ ਇਨ ਸੀਬੀਆਈ ਕੋਲ ਇਹ ਜਿਹੜੀ ਸ਼ਿਕਾਇਤ ਆਈ ਆ ਉਹ ਸਤੰਬਰ ਮਹੀਨੇ ਦੇ ਵਿੱਚ ਆਈ ਸੀ, ਗਿਆਰਾਂ ਸਤੰਬਰ ਨੂੰ। ਉਸ ਤੋਂ ਲੈ ਕੇ ਜਿਹੜੇ ਹੁਣ ਤੱਕ ਜਿਹੜੇ ਮੰਗੇ ਗਏ ਵੇਰਵੇ ਉਹਨੂੰ ਲੈ ਕੇ ਹੀ ਸੀਬੀਆਈ ਨੇ ਅਦਾਲਤ ਦੇ ਵਿੱਚ ਕਹਿ ਦਿੱਤਾ ਹੈਗਾ ਕਿ ਅਸੀਂ ਜਿਹੜੀ ਹੈ ਜਿਹੜੀ ਪਟੀਸ਼ਨ ਇਹਨਾਂ ਵੱਲੋਂ ਪਾਈ ਗਈ ਉਹਨੂੰ ਖਾਰਜ ਕੀਤਾ ਜਾਵੇ, ਕਿਉਂਕਿ ਇਹ ਇੱਕ ਨਿੱਜਤਾ ਦਾ ਸਵਾਲ ਆ ਤੇ ਇਸ ਕਰਕੇ ਇਹ ਜਿਹੜੀ ਜਾਣਕਾਰੀ ਆ ਉਹ ਨਹੀਂ ਦਿੱਤੀ ਜਾ ਸਕਦੀ।
ਜੀ।
ਹੁਣ ਇਸ ਮਸਲੇ ਦੇ ਵਿੱਚ ਅਠਾਰਾਂ ਤਰੀਕ ਨੂੰ ਮੁੜ ਕੇਸ ਲੱਗਾ ਵਾ, ਉਹਦੇ ਦੇ ਵਿੱਚ ਹੁਣ ਦੇਖਦੇ ਹਾਂ ਕਿ ਅਦਾਲਤ ਜਾਂ ਹਰਚੰਦ ਸਿੰਘ ਭੁੱਲਰ ਹੋਣਾ ਦੇ ਜਿਹੜੇ ਵਕੀਲ ਹੈ ਅਦਾਲਤ ਅੱਗੇ ਹੋਰ ਕਿਹੜੇ ਅਹਿਮ ਪਹਿਲੂ ਰੱਖਦੇ ਨੇ, ਤਾਂ ਜੋ ਜਿਹੜੀ ਜਿਸ ਬੇਸ 'ਤੇ ਉਹਨਾਂ ਨੇ ਜਾਣਕਾਰੀ ਮੰਗੀ ਆ ਉਹ ਅਦਾਲਤ ਪੁੱਛ ਵੀ ਸਕਦੀ ਹੈ ਕਿ ਕਰਪਸ਼ਨ ਦੇ ਮਸਲੇ ਦੇ ਵਿੱਚ ਉਹਨਾਂ ਦੇ ਜਿਹੜੇ ਕਾਲ ਵੇਰਵੇ ਮੰਗੇ ਜਾ ਰਹੇ ਉਹਦਾ ਕੀ ਲੈਣਾ ਦੇਣਾ ਹੈਗਾ। ਤੇ ਕਾਫੀ ਮਸਲਾ ਸੀਰੀਅਸ ਹੈ ਕਿ ਆਖਿਰ ਹਰਚੰਦ ਸਿੰਘ ਭੁੱਲਰ ਹੋਣਾ ਨੇ ਆਪਣੇ ਵਕੀਲ ਦੇ ਜ਼ਰੀਏ ਕਿਉਂ ਜਿਹੜੀ ਇਹ ਜਾਣਕਾਰੀ ਮੰਗੀ ਹੈਗੀ ਕਿ ਜਿਹੜੇ ਇਸ ਕੇਸ ਦੀ ਪੈਰਵਾਈ ਕਰ ਰਹੇ ਨੇ ਅਫਸਰ ਤੇ ਉਹਨਾਂ ਦੀ ਜਿਹੜੀ ਜਾਣਕਾਰੀ ਮੰਗਣ ਦਾ ਕੀ ਤੁਕ ਬਣਦਾ ਗਾ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।
ਇਸ ਕੇਸ ਦੇ ਵਿੱਚ ਅਹਿਮ ਸੂਤਰਧਾਰ ਕ੍ਰਿਸ਼ਨ ਸ਼ਾਰਦਾ, ਜਿਹਦੀ ਵੀ ਇੱਕ, ਇੱਕ ਬਾਹਰ ਗੱਲ ਆਈ ਹੈ ਕਿ ਉਹਦਾ ਪਾਸ ਬਣਾਇਆ ਗਿਆ, ਸਾਲ ਵਾਸਤੇ ਪਾਸ ਬਣਿਆ, ਉਹ ਵੀ ਚਰਚਾ ਦਾ ਵਿਸ਼ਾ ਬਣਿਆ, ਇੱਕ ਅਧਿਕਾਰੀ ਦਾ ਨਾਮ ਬਾਹਰ ਆ ਰਿਹਾ ਹੈਗਾ। ਇਸ ਮਸਲੇ ਦੇ ਵਿੱਚ ਕੀ ਸੀਬੀਆਈ ਹੁਣ ਅਗਲੀ ਉਹਦੀ ਕਾਰਵਾਈ ਕੀ ਹੋ ਸਕਦੀ ਹੈ, ਜਾਂਚ ਪੜਤਾਲ ਦੇ ਵਿੱਚ ਕੀ ਕੁਝ ਨਵਾਂ ਆ ਰਿਹਾ ਹੈ?
ਦੇਖੋ, ਬਹੁਤ ਕੁਝ ਹੈ ਕਿਉਂਕਿ ਮਾਮਲਾ ਹਾਈ ਕੋਰਟ ਵੀ ਪੁੱਜਿਆ ਗਿਆ, ਪਾਸ ਬਣਾਉਣ ਦਾ ਵੀ ਜਿਹੜਾ ਮਸਲਾ ਜਿਹੜਾ ਵਾ ਉਹ ਸਾਹਮਣੇ ਆਇਆ ਹੈਗਾ। ਲੇਕਿਨ ਜਿੱਥੋਂ ਤੱਕ ਇਹ ਸਵਾਲ ਹੈ ਕਿ ਹਰਚੰਦ ਸਿੰਘ ਭੁੱਲਰ ਹੋਣਾ ਵੱਲੋਂ ਜਿਹੜੇ ਮੰਗ ਕੀਤੀ ਗਈ, ਨਾਲ ਦੀ ਨਾਲ ਇਹ ਵੀ ਸੀਬੀਆਈ ਨੇ ਕਹਿ ਦਿੱਤਾ ਕਿ ਜਿਹੜੇ ਭੁੱਲਰ ਦੇ ਜਿਹੜੇ ਤਿੰਨ ਖਾਤੇ ਨੇ ਉਹ ਫਰੀਜ਼ ਰਹਿਣਗੇ ਤੇ ਜਿਹੜੇ ਪੰਜ ਖਾਤੇ ਨੇ ਉਹਨਾਂ ਨੂੰ ਡੀਫਰੀਜ਼ ਕਰਨ ਦੀ ਆਗਿਆ ਦੇ ਦਿੱਤੀ ਹੈ, ਕਿਉਂਕਿ ਅਸਲ ਦੇ ਵਿੱਚ ਹਰਚੰਦ ਸਿੰਘ ਭੁੱਲਰ ਦੇ ਪਰਿਵਾਰ ਨੇ ਇੱਕ ਅਰਜ਼ੀ ਵੀ ਦਾਖਲ ਕੀਤੀ ਸੀ ਕਿ ਉਹਨਾਂ ਨੂੰ ਘਰ ਚਲਾਉਣ ਵਾਸਤੇ ਮੁਸ਼ਕਲ ਹੋ ਰਹੀ, ਇਸ ਕਰਕੇ ਬੀਤੇ ਦਿਨ ਸੁਣਵਾਈ ਹੋਈ ਤੇ ਇੱਕ ਮਾਮਲੇ ਦੇ ਵਿੱਚ ਸੀਬੀਆਈ ਨੇ ਜਿਹੜੀ ਆ ਜਿਹੜੇ ਸੀਬੀਆਈ ਨੇ ਕਿਹਾ ਸੀ ਕਿ ਅਸੀਂ ਡੀਐਸਪੀ ਦੇ ਇੰਸਪੈਕਟਰ ਲਈ ਜਿਹੜੇ ਇਸ ਪੜਤਾਲੀਆ ਆਫੀਸਰ ਨੇ ਉਹਦੀ ਕਾਲ ਲੋਕੇਸ਼ਨ ਅਤੇ ਨਹੀਂ ਦੇ ਸਕਦੇ ਹੈਗੇ। ਤੇ ਦੂਜੀ ਗੱਲ ਜਿਹੜਾ ਉਹਨਾਂ ਨੇ ਸੀਬੀਆਈ ਨੇ ਕਿਹਾ ਕਿ ਜਿਹੜੇ ਹਰਚੰਦ ਸਿੰਘ ਭੁੱਲਰ ਦੇ ਪਰਿਵਾਰ ਵੱਲੋਂ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਕੁੱਲ ਉਹਨਾਂ ਦੇ ਅੱਠ ਖਾਤੇ ਸੀ, ਅੱਠਾਂ ਚੋਂ ਤਿੰਨ ਖਾਤੇ ਜਿਹੜੇ ਨੇ ਉਹ ਅਸੀਂ ਫਰੀਜ਼ ਹੀ ਰੱਖਾਂਗੇ ਤੇ ਬਾਕੀ ਜਿਹੜੇ ਪੰਜ ਖਾਤੇ ਨੇ ਉਹ ਡੀ ਫਰੀਜ਼ ਕਰ ਦਿੱਤੇ ਨੇ। ਮਤਲਬ ਉਹਨਾਂ ਚੋਂ ਖਾਤਿਆਂ ਪੰਜ ਖਾਤਿਆਂ ਚੋਂ ਹਰਚੰਦ ਸਿੰਘ ਭੁੱਲਰ ਹੁਣੀ ਹੁਣ ਲੈਣ ਦੇਣ ਕਰ ਸਕਦੇ। ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਖਾਤੇ ਸੀ ਜਿਹਦੇ 'ਚ ਉਹਨਾਂ ਦੇ ਮਿਸਿਸ ਜਾਂ ਬੱਚੇ ਜਾਂ ਉਹਨਾਂ ਦੇ ਫਾਦਰ ਦਾ ਖਾਤੇ ਸੀ, ਉਹ ਡੀ ਫਰੀਜ਼ ਕਰਨ ਵਾਸਤੇ ਉਹਨਾਂ ਨੇ ਜਿਹੜਾ ਵਾ ਆਗਿਆ ਦੇ ਦਿੱਤੀ ਹੈ। ਹੁਣ ਜਿਹੜੇ ਤਿੰਨ ਖਾਤੇ ਫਰੀਜ਼ ਰੱਖੇ ਗਏ ਨੇ ਉਹਨਾਂ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਕਿ ਸੀਬੀਆਈ ਨੇ ਕਿਹਾ ਕਿ ਜਿਹੜੇ ਤਿੰਨ ਖਾਤੇ ਫਰੀਜ਼ ਰੱਖੇ ਗਏ ਨੇ, ਇੱਕ ਵਿੱਚ ਹਰਚੰਦ ਸਿੰਘ ਭੁੱਲਰ ਦੀ ਜਿਹੜੀ ਸੈਲਰੀ ਆਉਂਦੀ ਸੀ, ਦੋ ਖਾਤਿਆਂ ਦੇ ਵਿੱਚ ਕਰੋੜਾਂ ਰੁਪਏ ਜਮ੍ਹਾਂ ਨੇ, ਇਹਨਾਂ ਦੇ ਲੈਣ ਦੇਣ ਦਾ ਕੋਈ ਹਿਸਾਬ ਨਹੀਂ ਹੈ, ਇਸ ਲਈ ਬਾਕੀ ਤਿੰਨ ਬੈਂਕ ਅਕਾਊਂਟਸ ਜਿਹੜੇ ਉਹ ਡੀ ਫਰੀ ਜਿਹੜੇ ਫਰੀਜ਼ ਹੀ ਰਹਿਣਗੇ। ਉਹ ਤਾਂ ਸਭ ਤੋਂ ਵੱਡੀ ਗੱਲ ਗੱਲ ਹੈ ਕਿ ਹਰਚੰਦ ਸਿੰਘ ਭੁੱਲਰ ਵੱਲੋਂ ਚੰਡੀਗੜ੍ਹ ਅਤੇ ਮੋਹਾਲੀ ਪੁਲਿਸ ਦੇ ਕੁਝ ਖਾਸ ਰੂਟ ਦੇ ਟ੍ਰੈਫਿਕ ਲਾਈਟ ਦੀਆਂ ਸੀਸੀਟੀਵੀ ਫੁਟੇਜ ਅਤੇ ਸੀਬੀਆਈ ਦੇ ਇੰਸਪੈਕਟਰ ਤੇ ਡੀਐਸਪੀ ਦੇ ਜਿਹੜੀ ਮੋਬਾਈਲ ਲੋਕੇਸ਼ਨ ਜਾਂ ਸੀਡੀਆਰ ਉਹ ਵੀ ਲੋਕੇਸ਼ਨ ਦੀ ਜਿਹੜੀ ਮੰਗ ਕੀਤੀ ਗਈ ਸੀ, ਜਿਸ ਵਿੱਚ ਸੀਬੀਆਈ ਨੇ ਆਪਣਾ ਹੁਣ ਜਵਾਬ ਤੇ ਦਾਖਲ ਕਰ ਦਿੱਤਾ। ਹੁਣ ਇਸ ਕੇਸ ਦੇ ਵਿੱਚ ਅਗਲੀ ਸੁਣਵਾਈ ਅਠਾਰਾਂ ਦਸੰਬਰ ਨੂੰ ਹੋਏਗੀ।
ਜੀ, ਜਾਣਕਾਰੀ ਦਿੱਤੀ, ਤੁਹਾਡਾ ਸ਼ੁਕਰੀਆ।
ਧੰਨਵਾਦ।